ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ ਦੋਸਤੋ ਅੱਜ ਤੇਰਾਂ ਜਨਵਰੀ ਦੋ ਹਜ਼ਾਰ ਛੱਬੀ ਹੈ, ਰਾਤ ਦੇ ਸਾਢੇ ਅੱਠ ਵਜੇ ਨੇ ਤੇ ਜੇਕਰ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲੀ ਗੱਲ ਤਾਂ ਕੱਲ੍ਹ ਨੂੰ ਮਾਘੀ ਦੇ ਦਿਨ ਤੇ ਚੌਦਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਸੰਘਣੀ ਧੁੰਦ ਪੈਣ ਦੀ ਸੰਭਾਵਨਾ ਜਾਂ ਸ਼ੰਕਾ ਰਹੇਗੀ, ਬਹੁਤ ਸੰਘਣੀ ਧੁੰਦ ਹੋਏਗੀ। ਇਹ ਸੰਘਣੀ ਧੁੰਦ ਅਗਲੇ ਪੰਜ ਤੋਂ ਛੇ ਦਿਨ ਇਸੇ ਤਰੀਕੇ ਨਾਲ ਜਾਰੀ ਰਹਿਣ ਦੀ ਸੰਭਾਵਨਾ ਹੈ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਇਹ ਜਿਹੜੀ ਧੁੰਦ ਹੈ, ਇਸ ਧੁੰਦ ਤੋਂ ਬਾਅਦ ਦੇ ਵਿੱਚ ਧੁੱਪ ਨਿਕਲਣ ਦੀ ਸੰਭਾਵਨਾ ਪੂਰੀ ਪੂਰੀ ਬਣੀ ਰਹੂਗੀ, ਜਿਹਦੇ ਕਰਕੇ ਦਿਨ ਦੇ ਸਮੇਂ ਜੋ ਪਾਰਾ ਡਿੱਗ ਰਿਹਾ ਸੀ ਉਹ ਥੋੜ੍ਹਾ ਜਿਹਾ ਸੁਧਾਰ ਹੋਏਗਾ। ਜਿਹੜੇ ਰਾਤ ਦਾ ਪਾਰਾ, ਜਿਵੇਂ ਅੱਜ ਫਤਿਹ ਆਪਣੇ ਪੰਜਾਬ ਦੇ ਜ਼ੀਰੋ ਡਿਗਰੀ ਚਲਾ ਗਿਆ, ਕਈ ਸਾਰੇ ਥਾਂ ਇਹੋ ਜਿਹੇ ਜਿੱਥੇ ਜ਼ੀਰੋ, ਇੱਕ, ਦੋ, ਤਿੰਨ ਡਿਗਰੀ ਬਣਿਆ ਰਿਹਾ। ਰਾਜਸਥਾਨ ਵੀ ਕਾਫੀ ਠੰਡਾ ਰਿਹਾ, ਹਰਿਆਣਾ ਵੀ ਠੰਡਾ ਰਿਹਾ, ਉੱਤਰਾਖੰਡ ਵੀ ਠੰਡਾ ਰਿਹਾ। ਪਰ ਇੱਥੇ ਹੁਣ ਪੰਦਰਾਂ ਸੋਲਾਂ ਤਰੀਕ ਦੇ ਨੇੜੇ ਜਿਹੜਾ ਪੱਛਮੀ ਡਿਸਟਰਬੈਂਸ ਆ ਰਿਹਾ, ਭਾਵੇਂ ਕੋਈ ਵਰਖਾ ਨਹੀਂ ਕਰ ਰਿਹਾ, ਪਰੰਤੂ ਉਹਦੇ ਨਾਲ ਰਾਤ ਦੇ ਤਾਪਮਾਨ 'ਚ ਥੋੜ੍ਹਾ ਜਿਹਾ ਵਾਧਾ ਹੋਏਗਾ। ਜਿਵੇਂ ਕਿ ਆਪਾਂ ਜਾਣਦੇ ਹਾਂ, ਜਦੋਂ ਪੱਛਮੀ ਡਿਸਟਰਬੈਂਸ ਆਉਂਦਾ ਹੈ ਤਾਂ ਰਾਤ ਦੇ ਤਾਪਮਾਨ 'ਚ ਥੋੜ੍ਹਾ ਜਿਹਾ ਸੁਧਾਰ ਹੁੰਦਾ ਹੈ, ਤਾਂ ਰਾਤ ਦੇ ਤਾਪਮਾਨ 'ਚ ਥੋੜ੍ਹਾ ਸੁਧਾਰ ਹੋਏਗਾ, ਤਾਂ ਉਹਦੇ ਨਾਲ ਜੋ ਜ਼ੀਰੋ, ਇੱਕ, ਦੋ, ਤਿੰਨ ਡਿਗਰੀ ਤਾਪਮਾਨ ਬਣੇ ਹੋਏ ਆ ਇਹ ਥੋੜ੍ਹੇ ਜਿਹੇ ਠੀਕ ਹੋਣਗੇ ਸੋਲਾਂ, ਸਤਾਰਾਂ, ਅਠਾਰਾਂ ਇੱਥੇ ਜਾ ਕੇ। ਜਿਹੜੀ ਗੱਲ ਵਰਖਾ ਦੀ ਹੈ, ਵਰਖਾ ਵਾਲਾ ਸਿਸਟਮ ਆਪਣੇ ਲੱਗਦਾ ਹੈ ਕਿ ਜਿਹੜਾ ਉੱਨੀ, ਵੀਹ, ਇੱਕੀ, ਬਾਈ, ਤੇਈ ਦੇ ਦਰਮਿਆਨ ਕੁਝ ਇਲਾਕੇ 'ਚ ਵਰਖਾ ਹੋ ਸਕਦੀ ਹੈ। ਹੁਣ ਭਾਵੇਂ ਕਿ ਭਾਰਤੀ ਮੌਸਮ ਵਿਭਾਗ ਹਜੇ ਪੱਚੀ ਕੁ ਪਰਸੈਂਟ ਏਰੀਏ 'ਚ ਵਰਖਾ ਦਿਖਾ ਰਿਹਾ, ਲੇਕਿਨ ਕੁਝ ਪ੍ਰਾਈਵੇਟ ਮਾਡਲ ਪੰਜਾਹ ਪਰਸੈਂਟ ਹਿੱਸੇ ਵਰਖਾ ਦਿਖਾ ਰਹੇ ਹੈ, ਪਰੰਤੂ ਹਜੇ ਤੀਕ ਵਰਖਾ ਹੋਣ ਦੇ ਵਿੱਚ ਇੱਕ ਹਫ਼ਤਾ ਪਿਆ ਹੈ। ਤਾਂ ਫਿਰ ਜਿਹੜੇ ਕਿਸਾਨ ਵੀ ਖੇਤਾਂ ਸਪਰੇਅ ਕਰਨ ਜਾ ਰਹੇ ਆ, ਖੇਤਾਂ ਦੇ ਵਿੱਚ ਕੋਈ ਪਾਣੀ ਲਾ ਰਹੇ ਆ, ਉਹ ਆਪਣੀ ਜ਼ਮੀਨ ਦਾ ਹਿਸਾਬ ਕਿਤਾਬ ਦੇਖ ਕੇ ਉਸ ਹਿਸਾਬ ਨਾਲ ਆਪਣਾ ਫੈਸਲਾ ਲੈ ਸਕਦੇ ਆ। ਬਾਕੀ ਧੁੰਦ ਇਸੇ ਤਰੀਕੇ ਨਾਲ ਜਾਰੀ ਰਹੇਗੀ। ਰਾਤ ਦੇ ਤਾਪਮਾਨ ਵਿੱਚ ਦੋ ਤੋਂ ਤਿੰਨ ਦਿਨ ਦੇ ਵਿੱਚ ਫਰਕ ਪਵੇਗਾ, ਥੋੜ੍ਹੇ ਜਿਹੇ ਰਾਤ ਦੇ ਤਾਪਮਾਨ ਅਗਲੇ ਦੋ ਤੋਂ ਤਿੰਨ ਦਿਨ ਬਾਅਦ ਵਧਣਗੇ ਤੇ ਧੁੰਦ ਜਿਹੜੀ ਹੈਗੀ ਹੈ ਸਵੇਰ ਅਤੇ ਸ਼ਾਮ ਦੀ ਜਾਰੀ ਰਹੇਗੀ। ਦੁਪਹਿਰ ਦੇ ਸਮੇਂ ਧੁੱਪ ਨਿਕਲਣ ਦੇ ਨਾਲ ਥੋੜ੍ਹੀ ਰਾਹਤ ਮਹਿਸੂਸ ਹੋਇਆ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।